ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਤੇ ਅੱਜ ਹਿੰਮਤਪੁਰੇ ਨਾ ਅ, ਬੌਰੀਆਂ ਸਿੱਖਾਂ ਦੇ ਪਰਿਵਾਰਾਂ ਨੇ ਹਰੇਕ ਸਾਲ ਨਵੇਂ ਸਾਲ ਤੇ ਅ, ਲੰਗਰ ਲਾਉਂਦੇ ਆ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਜਿਹੜਾ ਲੰਗਰ ਤੁਸੀਂ ਹਰੇਕ ਸਾਲ ਲਾਉਂਦੇ ਆ, ਵੀ ਇਹ ਕਿਸ ਖੁਸ਼ੀ ਦੇ ਵਿੱਚ ਲਾਉਂਦੇ ਆ ਨਾ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜਾ ਹਿੰਮਤਪੁਰੇ ਅੱਜ ਤੁਸੀਂ ਬੌਰੀਆਂ ਸਿੱਖਾਂ ਦੇ ਪਰਿਵਾਰਾਂ ਦੇ ਵਿੱਚ ਲੰਗਰ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓਗੇ?
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਹਰ ਸਾਲ ਦੀ ਸਾਲ ਹੀ ਸਾਡੀ ਬੌਰੀਆ ਸਿੱਖ ਬਰਾਦਰੀ ਬੰਨਿਓ ਬਾਬੇ ਗੁਰ ਗਸਾਈ ਜੀ ਦਾ ਯਾਦਗਾਰੀ ਮੇਲਾ ਮਨਾਇਆ ਜਾਂਦਾ ਨਵੇਂ ਸਾਲ ਦਾ, ਤੇ ਲੰਗਰ ਚਲਾਏ ਜਾਂਦੇ ਆ ਸਾਰਿਆਂ ਦੇ ਸਹਿਯੋਗ ਨਾਲ। ਪਿੰਡ ਚੋਂ ਵੀ ਦਾਨ ਪਾਤਰ ਆਉਂਦਾ, ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਲੰਗਰ ਭੰਡਾਰਾ ਚਲਾਇਆ ਜਾਂਦਾ ਜੀ।
ਮੈਂਬਰ ਸਰਬਨ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਆ ਆਪਣਾ ਜਿਹੜਾ ਲੰਗਰ ਹੈ ਆਪਣੇ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਲਾਇਆ ਜਾਂਦਾ, ਤੇ ਉਹਦੇ ਬਾਰੇ ਗੱਲਬਾਤ ਕਰਦੇ ਆਂ। ਮੈਂਬਰ ਸਾਹਿਬ, ਇਹਦੇ ਬਾਰੇ ਤੁਸੀਂ ਦੱਸੋਗੇ ਜਿਹੜਾ ਲੰਗਰ ਲਾਇਆ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬੇ ਸਾਡੇ ਗੁਰੂ ਗੋਸਾਈ ਜੀ ਦਾ ਹਰ ਸਾਲ ਦੀ ਸਾਲ ਨਵੇਂ ਸਾਲ ਵਾਲੇ ਦਿਨ ਪਹਿਲੀ ਤਰੀਕ ਨੂੰ ਧੂਮ-ਧਾਮ ਨਾਲ ਭੰਡਾਰਾ ਮਨਾਇਆ ਜਾਂਦਾ, ਲੰਗਰ ਲਾਏ ਜਾਂਦੇ ਐ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਜਿੰਨੀ ਵੀ ਸਾਡੀ ਬੌਰੀਆ ਸਿੱਖ ਬਰਾਦਰੀ ਹੈ, ਉਹਨਾਂ ਦੇ ਸਹਿਯੋਗ ਨਾਲ ਲੰਗਰ ਚਲਾਏ ਜਾਂਦੇ ਆ। ਪਿੰਡ 'ਚੋਂ ਵੀ ਸਾਨੂੰ ਸਾਰਾ ਮਾਣ ਪੱਤਰ ਵਧੀਆ ਆਉਂਦਾ ਗਾ, ਤੇ ਇਹ ਪੁਰਾਤਨ ਤੋਂ ਲੈ ਕੇ ਹੁਣ ਤੱਕ ਚੱਲਿਆ ਆ ਰਿਹਾ ਹੈਗਾ। ਜਦੋਂ ਤੋਂ ਸਾਡੀ ਸੁਰਤ ਸੰਭਲੀ ਹੈ, ਸਾਡੇ ਬਜ਼ੁਰਗਾਂ ਦੀ ਸੁਰਤ ਸੰਭਲੀ ਹੈ, ਉਦੋਂ ਪਹਿਲਾਂ ਤੋਂ ਲੈ ਕੇ ਇਹ ਹਰ ਸਾਲ ਦੀ ਸਾਲ ਇਸ ਤਰ੍ਹਾਂ ਹੀ ਲੰਗਰ ਚਲਾਏ ਜਾ ਰਹੇ ਹੈ। ਸਤਿਗੁਰੂ ਮਿਹਰ ਕਰੇ, ਅੱਗੇ ਤੋਂ ਵੀ ਜੋ ਨਵੀਂ ਪੀੜ੍ਹੀ ਆਉਂਦੀ ਹੈ ਉਹਨਾਂ ਨੂੰ ਵੀ ਸਮੱਤ ਬਖਸ਼ੇ ਸਾਰਿਆਂ ਨੂੰ ਇਹ, ਤਾਂ ਕਿ ਵੱਧ ਚੜ੍ਹ ਕੇ ਸਾਰੇ ਸਹਿਯੋਗ ਪਾ ਕੇ ਇਸ ਤਰ੍ਹਾਂ ਹੀ ਇਹ ਗੁਰੂ ਗੋਸਾਈ ਜੀ ਦੀ ਦਇਆ ਮਿਹਰ ਨੂੰ ਬਰਕਰਾਰ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਇਹ ਜੀ
ਬਾਬਾ ਜੀ, ਜਿਹੜੀ ਆ ਜਗ੍ਹਾ ਬਣੀ ਵੀ ਆ ਬਾਬਾ ਜੀ, ਇਹਦੇ ਬਾਰੇ ਦੱਸੋਗੇ ਕਿੰਨਾ ਟਾਈਮ ਹੋ ਗਿਆ ਬਣੀ ਨੂੰ ਜਗ੍ਹਾ ਨੂੰ?
ਹਾਂਜੀ, ਇਹ ਜਗ੍ਹਾ ਤਾਂ ਜੀ ਬਹੁਤ ਚਿਰ ਦੀ ਬਣੀ ਵੀ ਹੈ, ਪੁਰਾਣੀ ਉਹ ਜਗ੍ਹਾ ਬਣੀ ਵੀ ਹੈ, ਇਹ ਚਿਰ ਤੋਂ ਹੀ ਸਾਡੇ ਪੜਦਾਦਿਆਂ ਤੱਕ ਹੈ, ਪਹਿਲਾਂ ਤੋਂ ਬਣੀ ਵੀ ਹੈ ਜਗ੍ਹਾ ਇਹ।
ਜੀ। ਤੁਹਾਡੀ ਉਮਰ ਕਿੰਨੀ ਹੋ ਗਈ ਬਾਪੂ ਜੀ?
ਸਾਡੀ ਹੈਗੀ ਹੈ ਜੀ ਬਹੱਤਰ ਦੇ ਲਵੇ ਹੈ ਜੀ।
ਤੇ ਜਦੋਂ ਦੇ ਤੁਸੀਂ ਅਹ, ਸੁਰਤ ਸੰਭਾਲੀ ਆ, ਉਦੋਂ ਦਾ ਜਿਹੜਾ ਇੱਥੇ ਲੰਗਰ ਚੱਲ ਰਿਹਾ
ਉਦੋਂ ਦਾ ਹੀ ਲੰਗਰ ਚੱਲਦਾ ਜੀ ਇੱਥੇ।
ਹਾਂਜੀ ਹਾਂਜੀ।
ਜੀ। ਤੇ ਭਾਈ ਸਾਰੇ ਰਲ ਮਿਲ ਕੇ ਲੰਗਰ ਲਾਉਂਦੇ ਹੋ?
ਇਸ ਹਾਂਜੀ, ਸਾਰੇ ਘਰ ਰਲ ਰਲ ਮਿਲ ਕੇ ਲਾਉਂਦੇ ਸੀ।
ਹਾਂ, ਸਾਰਾ ਸਾਰਾ ਨਗਰ ਰਲ ਕੇ, ਵਿੱਚ ਪਿੰਡ ਦੇ ਸਪੋਰਟ ਵੀ ਹੁੰਦੀ ਹੈ, ਪਿੰਡ ਦੇ ਸਭ ਕਰਦੇ ਆ, ਮਦਦ ਕਰਦੇ ਆ।
ਜੀ।
ਇਸ ਲੰਗਰ ਨੂੰ ਇਹਨਾਂ ਨੇ ਮਸ਼ਹੂਰ ਕਰਕੇ ਸਾਰੀ ਸਾਡੀ ਬਿਰਾਦਰੀ ਨੇ ਇਕੱਠੇ ਹੋ ਕੇ ਇਹ ਲੰਗਰ ਦਾ ਸ਼ੁਰੂ ਕੀਤਾ, ਸਵਾਗਤ ਕੀਤਾ, ਜਿੱਥੋਂ ਕਿ ਪਹਿਲਾਂ ਇਹ ਚੌਲਾਂ ਦਾ ਲੰਗਰ ਲੱਗਦਾ ਹੁੰਦਾ ਸੀ, ਹੁਣ ਜਲੇਬੀਆਂ ਦਾ ਭੰਡਾਰਾ ਚੱਲ ਰਿਹਾ ਇਸ ਟਾਈਮ।
ਜੀ ਜੀ
ਬਾਬੇ ਦੀ ਫੁੱਲ ਕਿਰਪਾ, ਬਾਕੀ ਸਾਰੇ ਪਿੰਡ ਨੂੰ ਸਹਿਯੋਗ ਹੈ ਵੀ ਵੱਧ ਚੜ੍ਹ ਕੇ ਇਹ ਸੇਵਾ ਵਿੱਚ ਹਾਜ਼ਰ ਹੁੰਦੇ ਹਨ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।